ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲਓ ਜੀ, ਲੈ ਚੱਲਦੇ ਹਾਂ ਦੁਕਾਨ ਦੇ ਅੰਦਰ, ਜਿੱਥੇ ਸੋਨੂ ਜੀ ਅੱਜ ਪਤਾ ਨਹੀਂ ਕਿਹੜੀ ਵੈਰਾਈਟੀ ਲੈ ਕੇ ਆਏ ਆ। ਸੋਨੂ ਜੀ, ਕੀ ਲੈ ਕੇ ਆਏ ਜੀ?
ਅੱਜ ਭਾਜੀ ਆਪਾਂ ਪਿਓਰ ਦੀਆਂ ਸਟਾਲਾਂ ਦੀ ਸੇਲ ਲਾਉਣ ਲੱਗੇ ਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਗਾਹਕਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਹੁਣ ਗਾਂਹ ਵੀ ਮੇਰਾ ਸਾਥ ਤੁਸੀਂ ਦੇਣਾ ਆ। ਇੱਕ ਆਹ ਨਵੀਂ ਚੀਜ਼ ਲੈ ਕੇ ਆਏ ਤੁਹਾਡੇ ਵਾਸਤੇ, ਪਿਓਰ ਗਰਮ ਸ਼ਾਲਾਂ ਪਿਓਰ ਦੀਆਂ ਆ ਜਿਹੜੀਆਂ ਇਹ ਸਟੋਲਾਂ ਆ, ਇਹ ਜਿਹੜੀਆਂ ਆ।
ਕੀ ਰੇਟ ਆ ਭਾਜੀ ਇਹਦਾ?
ਇਹ ਭਾਜੀ ਸ਼ਹਿਰ ਸਾਰੇ 500 ਰੁਪਏ ਦੀ ਵੇਚਦੇ, ਆਪਾਂ ਵੀ ਪਹਿਲਾਂ 500-500 ਰੁਪਏ ਦੀ ਵੇਚੀ ਆ।
ਹੁਣ ਕਿੰਨੇ ਦੇਣੇ?
ਅੱਜ ਜਿਹੜੀ ਸੇਲ ਲਾਉਣ ਲੱਗੇ ਆ, ਧਮਾਕਾ ਸੇਲ ਲਾਉਣ ਲੱਗੇ ਆ 300 ਰੁਪਏ ਦੀ ਇਹ।
ਅੱਛਾ, 300 ਰੁਪਏ 'ਚ ਸੇਲ ਆ।
ਹਾਂਜੀ, 300 ਰੁਪਏ ਦੀ ਇਹ ਸਟਾਲ ਦੀ ਸੇਲ ਆ।
ਠੀਕ ਆ ਜੀ। ਕਲਰ ਕਿੰਨੇ ਇਹ 'ਚ?
ਆਹ ਦੇਖੋ ਭਾਜੀ ਡਿਜ਼ਾਈਨ, ਗਾਹਕ ਨਿਗਾਹ ਕਰਾਓ ਪਹਿਲਾਂ ਲਾਗੇ ਆ ਕੇ।
ਹੋ ਗਿਆ ਜੀ।
ਇੱਕ ਆਹ ਡਿਜ਼ਾਈਨ ਦੇਖੋ ਭਾਜੀ।
ਬੜੇ ਪਿਆਰੇ ਕਲਰ ਆ।
ਆਹ ਦੇਖੋ ਭਾਜੀ ਦੂਸਰਾ ਡਿਜ਼ਾਈਨ ਜੀ ਇਹਦਾ, ਉਹ ਇਸ ਤੋਂ ਵੀ ਐਂਡ ਆ ਜੀ। ਆਹ ਦੇਖੋ,
ਬੜੇ ਪਿਆਰੇ ਪਿਆਰੇ ਕਲਰ ਹੈ।
ਆਹ ਦੇਖੋ ਭਾਜੀ, ਸਾਰੇ ਗਾਹਕ ਨੂੰ ਨਿਗਾਹ ਕਰਾਣੇ ਅੱਜ ਡਿਜ਼ਾਈਨ ਜਿੰਨੇ ਵੀ ਆ। ਆਹ ਦੇਖੋ ਡਿਜ਼ਾਈਨ ਹੁਣ।
ਬੜੇ ਪਿਆਰੇ ਪਿਆਰੇ ਕਲਰ ਹੈ ਜੀ। ਲਓ ਜੀ, 300, 350 ਹੈ।
300 ਰੁਪਈਆ ਜੀ, 300 ਰੁਪਈਆ।
300 ਰੁਪਏ, 300 ਰੁਪਏ ਜੀ। ਲਓ ਜੀ, 300, 500 ਵਾਲੇ 300 ਚ ਸਟਾਲ ਦੀ ਸੇਲ ਲੱਗ ਗਈ ਆ। ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਬੜੇ ਪਿਆਰੇ ਪਿਆਰੇ ਕਲਰ ਹੈ ਔਰ ਬੜੀ ਵਧੀਆ ਡਿਜ਼ਾਈਨਿੰਗ ਆ। ਆ ਜਾਓ, 300 ਰੁਪਏ ਸਟਾਲ।
ਆਹ ਦੇਖੋ ਜੀ ਡਿਜ਼ਾਈਨ ਦੇਖੋ ਜੀ ਪਹਿਲਾਂ।
ਬੜੇ ਪਿਆਰੇ ਪਿਆਰੇ ਕਲਰ ਹੈ।
ਆਹ ਡਬਲ ਵੀ ਵਿੱਚੇ ਦੇ ਲੈਣਾ ਆ, ਹੈਗਾ ਮਹਿੰਗਾ ਆ ਇਹ, ਦੋ ਸਾਈਡੇ ਲੈ ਹੁੰਦਾ ਸਟਾਲ ਇਹ ਜਿਹੜਾ ਆ।
ਕਲਰ ਲਓ ਜੀ।
ਚਾਹੇ ਤੁਸੀਂ ਆਹ ਵਾਲਾ ਪਾਸਾ ਲਓ, ਡਾਰਕ ਵਾਲਾ ਜੀ, ਚਾਹੇ ਇਹਨੂੰ ਆਹ ਲਾਈਟ ਵਾਲਾ ਪਾਸਾ ਲੈ ਲਓ ਜੀ।
ਅੱਛਾ ਜੀ। ਅੱਛਾ ਜੀ। ਇਹ ਤਾਂ ਬਹੁਤ ਵਧੀਆ ਜੀ।
ਇਹ ਡਬਲ ਸ਼ਾਲ ਆ ਜੀ, ਇਹ ਵੀ 300 ਰੁਪਏ 'ਚ ਜੀ।
2 in 1। ਲਓ ਜੀ, 300, 300 ਦੇ ਵਿੱਚ ਲਾਤੀਆਂ ਰੌਣਕਾਂ।
ਆਹ ਦੇਖੋ ਜੀ ਡਿਜ਼ਾਈਨ ਭਰਮਾਰ ਦਵਾਂਗੇ ਪੂਰੇ ਜੀ ਇਹਨਾਂ ਦੇ। ਆਹ ਦੇਖੋ, ਇੱਕ ਡਿਜ਼ਾਈਨ ਨਹੀਂ ਜੀ ਆਪਣੇ ਕੋਲ, 150 ਡਿਜ਼ਾਈਨ ਹੋਊ ਘੱਟੋ ਘੱਟ ਜੀ ਇਹਨਾਂ ਸਟਾਲਾਂ ਦਾ ਆਪਣੇ ਕੋਲ।
ਲਓ ਜੀ, ਸਟਾਲ ਦੀ ਲਾਤੀ ਆ ਭਾਰੀ ਸੇਲ। ਹਾਂ, ਆ ਜਾਓ।
ਇਹ ਇਧਰੋਂ ਵੀ ਲਓ ਜੀ,
ਇਹ ਵੀ ਇਧਰੋਂ ਡਬਲ ਸ਼ੇਡ, ਡਬਲ ਸ਼ੇਡ ਆ ਜੀ।
ਇਧਰੋਂ ਵੀ ਲਓ ਜੀ। ਹਾਂਜੀ, ਆਹ ਲਓ ਜੀ ਗੋਲਡਨ ਕਲਰ, ਅੱਜ ਕੱਲ ਵਿਆਹ ਸ਼ਾਦੀਆਂ ਦੇ ਸੂਟਾਂ, ਹਰ ਇੱਕ ਸੂਟ ਦੇ ਨਾਲ ਇਹ ਚੱਲਦਾ ਕਲਰ।
ਲਓ ਜੀ, ਬੜੇ ਪਿਆਰੇ ਪਿਆਰੇ ਕਲਰ ਕੱਢ ਦਿੱਤੇ ਆ।
ਆਹ ਦੇਖੋ ਜੀ,
300 ਰੁਪਏ 'ਚ।
300 ਰੁਪਏ ਜਿਹੜਾ ਮਰਜ਼ੀ ਚੱਕ ਲਓ ਜੀ, 300 ਰੁਪਏ ਦੇ ਵਿੱਚ।
ਲਓ ਜੀ, ਹੋਰ ਵੈਰਾਈਟੀ।
ਆਹ ਲਓ ਜੀ, ਦੇਖੋ ਕਿੰਨੀ ਪਿਆਰਾ ਪਿਆਰਾ ਸਟਾਲ ਆ, ਪਿਓਰ ਦਾ ਆ ਇਹ, ਫੁੱਲ ਪਿਓਰ ਦਾ।
ਅੱਛਾ ਜੀ।
ਆਹ ਦੇਖੋ ਡਿਜ਼ਾਈਨ ਜੀ।
ਕੀ ਰੇਟ ਆ?
300 ਰੁਪਈਆ ਜੀ।
ਅੱਛਾ, 300 ਜੀ, 300।
300 ਜੀ, 300।
ਲਓ ਜੀ, ਕੋਈ 500 ਨਹੀਂ, ਕੋਈ 400 ਨਹੀਂ, 300 ਰੁਪਈਆ।
ਆਹ ਦੇਖੋ ਜੀ,
300 ਰੁਪਏ। ਲਓ ਜੀ, ਬਲੈਕ ਤੇ ਗੋਲਡ ਫੁੱਲ।
ਫੁੱਲ ਪਿਓਰ ਦੀਆਂ ਸ਼ਾਲਾਂ ਆ ਨਾਲ ਜੀ, ਇਹ ਅੰਗੋਰਾ ਦੀਆਂ, ਪਸ਼ਮੀਨਾ ਜਿਹਨੂੰ ਕਹਿੰਦੇ ਆ।
ਅੱਛਾ ਜੀ।
ਹਾਂਜੀ, ਇਹ ਫਲਾ ਦੂਸਰੀਆਂ ਫਲਾ ਲੈਣ ਜਾਂ ਇਹ ਕੈਸ਼ਮੀਰ ਲੋਨ ਦੀਆਂ ਨਹੀਂ ਹੈਗੀਆਂ ਜੀ ਸ਼ਾਲਾਂ ਇਹ। ਜਿੱਥੇ ਮਰਜ਼ੀ ਇਹਦਾ ਰੇਟ ਵੀ ਗਾਹਕ ਟਰਾਈ ਕਰ ਸਕਦਾ ਫਗਵਾੜੇ ਜਾ ਕੇ ਆਪਣਾ। ਆਹ ਦੇਖੋ,
ਬੜੇ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਵਧੀਆ ਡਿਜ਼ਾਈਨਿੰਗ ਹੋਈ ਆ।
ਆਹ ਨਵੀਂ ਵਿਆਹੀ ਕੁੜੀ ਵਾਸਤੇ ਜਾਂ ਬਰੀ ਵਿੱਚ ਸੂਟ ਲਾਉਣ ਵਾਸਤੇ।
ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ।
ਆ ਲਓ, ਸਿਆਣੀਆਂ ਬੀਬੀਆਂ ਵਾਸਤੇ ਕਲਰ ਦੇਖੋ ਕਿੰਨੇ ਪਿਆਰੇ, ਡਬਲ ਆ ਇਹ ਸ਼ਾਲ ਜੀ। ਚਾਹੇ ਇਧਰੋਂ ਲਓ ਜੀ।
ਬੜੇ ਪਿਆਰੇ ਪਿਆਰੇ।
ਚਾਹੇ ਇਹਨੂੰ ਇਹ ਇਧਰੋਂ ਲਓ।
ਦੋਨੋਂ ਸਾਈਡਾਂ ਲੈਣ ਯੋਗ ਹੈਗੀਆਂ।
ਇਹ ਸਿਆਣੀਆਂ ਬੀਬੀਆਂ ਵਾਸਤੇ ਡਿਜ਼ਾਈਨ ਆ ਜੀ। ਆਹ ਲਓ ਜੀ, ਪਿਸਤਾ ਕਲਰ, ਬਹੁਤ ਟ੍ਰੈਂਡ ਆ ਜੀ ਇਹਦਾ ਇਸ ਟਾਈਮ।
ਲਓ ਜੀ, ਨਿਗਾਹ ਕਰਾ ਰਹੇ ਹਾਂ ਤੁਹਾਨੂੰ ਸਟਾਲ।
ਆ ਦੇਖੋ ਜੀ, ਡਬਲ ਆ ਜੀ ਇਹ।
ਡਬਲ ਸ਼ੇਡ ਚੋਂ ਜਿਹੜੇ ਇਹ ਮਿਲ ਜਾਣਗੇ ਤੁਹਾਨੂੰ।
ਆ ਲਓ ਬੇਬੀ ਪਿੰਕ ਕਲਰ, ਜਿਹਦਾ ਪੂਰਾ ਟ੍ਰੈਂਡ ਹੈ ਇਸ ਟਾਈਮ ਬੇਬੀ ਪਿੰਕ ਦਾ। ਆ ਦੇਖੋ।
ਬੜੇ ਪਿਆਰੇ ਪਿਆਰੇ ਕਲਰ ਲੈ ਕੇ ਆਏ ਆ ਸੋਨੂ ਭਾਜੀ ਅੱਜ।
ਲਾਸਟ ਕਲਰ ਦਿਖਾਲਣ ਲੱਗਾ ਜੀ, ਇਸ ਤੋਂ ਬਾਅਦ ਵੱਡੀਆਂ ਸ਼ਾਲਾਂ, ਬੜੀਆਂ ਸ਼ਾਲਾਂ ਦਿਖਾ ਲਾਂਗੇ ਦੂਸਰੀ ਵੀਡੀਓ ਦੇ ਵਿੱਚ। ਆਹ ਦੇਖੋ ਸੰਧੂਰੀ ਕਲਰ ਜੀ, ਕਲਰ ਦੇਖੋ ਕਿੰਨਾ ਪਿਆਰਾ।
ਇਦਾਂ ਹੀ ਰੱਖਿਓ ਜੀ, ਬੜਾ ਪਿਆਰਾ ਕਲਰ ਆ। ਲਓ ਜੀ, ਬੜੇ ਪਿਆਰੇ ਪਿਆਰੇ ਕਲਰ ਲੈ ਕੇ ਪਹੁੰਚੇ ਆ। ਲਾਤੀਆਂ ਰੌਣਕਾਂ ਸੋਨੂ ਸੰਦੀਪ ਬੱਗਾ ਜੀ। ਬੱਗਾ ਜੀ, ਅੱਗੇ ਨੂੰ ਆ ਜਾਓ ਮਾੜਾ ਜਿਹਾ।
ਹਾਂਜੀ ਭਾਜੀ।
ਦੱਸਿਓ ਕਿੰਨੇ ਕਿੰਨੇ ਦੀ ਸਟਾਲ ਹੈਗੀ ਇਹ?
ਇਹ ਜਿਹੜਾ ਮਾਰਕੀਟ ਦਾ ਰੇਟ 500 ਰੁਪਈਆ ਆ ਭਾਜੀ।
ਅੱਛਾ ਜੀ।
ਆਪਾਂ 300 ਰੁਪਏ ਦੇ ਵਿੱਚ ਸੇਲ ਲਾਤੀ ਆ। ਫੁੱਲ ਪਿਓਰ ਦੀਆਂ ਇਹ ਸਟੋਲਾਂ ਆ।
ਠੀਕ ਹੈ।
ਜਿਹੜੇ ਪਿਓਰ ਦੇ ਸ਼ਾਲ ਆਂਦੇ ਅੰਗੋਰਾ ਦੇ।
ਕਿੰਨੇ ਦਿਨ ਦੀ?
ਇਹ ਲੋਹੜੀ ਤੱਕ ਆ ਭਾਜੀ ਇਹਦੀ ਸੇਲ।
ਲੋਹੜੀ ਤੱਕ ਇਦਾਂ ਹੀ ਸੇਲ ਨਰਾਤੇ ਨੂੰ ਚੱਲੂਗੀ।
ਹਾਂਜੀ, ਸੂਟਾਂ ਦੀ ਵੀ ਇਦਾਂ ਸੇਲ ਚੱਲਣੀ ਆ, ਸ਼ਾਲਾਂ ਦੀ ਵੀ ਇਦਾਂ ਚੱਲਣੀ ਆ, ਸਟੋਲਾਂ ਦੀ ਵੀ ਇਦਾਂ ਸੇਲ ਚੱਲਣੀ ਆ।
ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਪਹੁੰਚੋ ਤੇ ਆਪਣੇ ਆਪਣੇ ਪਸੰਦ ਦੇ ਸ਼ਾਲ, ਸਟਾਲ ਤੇ ਸੂਟ ਲਿਜਾਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ ਜੀ।